ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰਿਓ, ਜਰਸੀ ਵੈੜਾਂ ਆ ਗਈਆਂ ਨੇ ਚੰਗੇ ਰਿਕਾਰਡ ਵਾਲੀਆਂ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਜੀ, ਵਧੀਆ ਜੀ।
ਹਾਂਜੀ, ਨਾਮ ਦੱਸੋ ਵੀਰ ਜੀ।
ਨਾਮ ਸੁਖਦੇਵ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਰੀਵਾਲ ਕਿਰਨ ਜੇ, ਤੇ ਨੰਬਰ ਜੇ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ।
ਹਾਂਜੀ। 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 ਠੀਕ ਆ, ਤਾਂ ਵੀਰੇ ਆ ਗਈਆਂ ਵੈੜਾਂ ਸੋਹਣੀਆਂ ਸੁਨੱਖੀਆਂ ਜਰਸੀ।
ਹਾਂਜੀ। ਹਾਂਜੀ, ਸੂਈਆਂ ਜੇ ਕੁਝ, ਕੋਈ ਤੋਕੜ ਜੇ, ਕੋਈ ਸੂਣ ਵਾਲੀਆਂ ਜੇ।
ਠੀਕ ਆ ਜੀ, ਤਾਂ ਕਰੀਏ ਸ਼ੁਰੂ ਇਹ ਤੋਂ।
ਹਾਂਜੀ। ਹਾਂਜੀ ਵੀਰ ਜੀ, ਕਰੋ।
ਹਾਂ, ਇਹਦੇ ਬਾਰੇ ਦੱਸੀ ਵੀਰੇ।
ਇਹ ਵੀ ਵੈੜ ਸੂਈ ਜੇ, ਬਾਰਾਂ ਕਿਲੋ ਦੁੱਧ ਹਾਜ਼ਰ ਜੇ ਇਸ ਟਾਈਮ।
ਹਾਂਜੀ। ਠੀਕ ਆ ਜੀ।
ਠੰਡੀ ਸੀਲ ਜੇ, ਬਾਕੀ ਜਿੱਧਰ ਮਰਜ਼ੀ ਹੱਥ ਮਾਰੀ ਜਾਓ।
ਕਿਆ ਬਾਤ ਆ, ਸੀਲ ਬਹੁਤ ਆ, ਥਣ ਵੀ ਬਹੁਤ ਸਪੈਸ਼ਲ ਲੱਗਿਆ ਹਨਾ ਜੀ।
ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਤੇ ਬੱਚਾ ਕੀ ਆ ਗਿਆ ਵੀਰ?
ਮਗਰ ਵੱਛਾ ਜੇ।
ਵੱਛਾ ਆ ਗਿਆ।
ਹਾਂਜੀ ਵੀਰ ਜੀ।
ਵੇਖੋ ਵੀਰਿਓ, ਥਣ ਥੁਣ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਸੋਹਣੀ ਵੈੜ ਆ, ਰੰਗ ਬਾਜ ਆ। ਕਿੰਨਾ ਦੁੱਧ ਦੱਸਿਆ ਵੀਰ?
ਬਾਰਾਂ ਕਿਲੋ ਜੇ ਦੁੱਧ ਹੈ।
ਬਾਰਾਂ ਕਿਲੋ ਦੁੱਧ ਆ ਗਿਆ।
ਬਾਰਾਂ ਕਿਲੋ ਦੁੱਧ ਚੋ ਕੇ ਖੜੇ ਭਾਈ, ਕੋਈ
ਸੀਲ ਬਹੁਤ ਆ ਨਾ ਵੀਰ ਜੀ।
ਕੋਈ ਗੱਲ ਹੀ ਨਹੀਂ।
ਠੀਕ ਹੈ,
ਬਾਰਾਂ ਕਿਲੋ ਕੋ ਚੋ ਕੇ ਖੜੇ।
ਬਿਲਕੁਲ।
ਲੇਟ ਹੋ ਗਿਆ ਕੰਮ, ਜਰਸੀ ਬੜੀ ਸ਼ਾਨਦਾਰ ਉਹ ਵੀ।
ਵੀਰ ਜੀ ਮੁੱਲ
ਮੁੱਲ ਵੀਰ ਜੀ ਦੇ ਦਈਏ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ, ਮਾਨਦਾਨ ਕਰ ਦਿਓ,
ਹਾਂਜੀ। ਤੁਸੀਂ ਕਰ ਦਿਓ।
ਦੋ ਛੱਡ ਦਿਓ, ਪੂਰੇ ਪੰਜਾਹ ਦੀ ਕਰ ਦਿਓ ਵੀਰੇ।
ਪੂਰੇ ਪੰਜਤਾਲੀ ਦੀ ਵੀਰ ਜੀ ਦੇਵਾਂਗੇ।
ਕਿਆ ਬਾਤ ਹੈ, ਪੰਤਾਲੀ ਹਜ਼ਾਰ ਦੀ।
ਹਾਂਜੀ। ਹਾਂਜੀ।
ਹਾਂਜੀ, ਪੰਤਾਲੀ ਹਜ਼ਾਰ ਰੁਪਇਆ ਛੋੜ।
ਠੀਕ ਹੈ ਵੀਰੇ, ਸੋਹਣਾ ਰੇਟ ਆ, ਚੁਤਾਲੀ ਦੀ।
ਚੁਤਾਲੀ ਹਜ਼ਾਰ ਦੀ ਜਾਣ ਦੋ। ਹਾਂਜੀ।
ਠੀਕ ਆ ਜੀ, ਤਾਂ ਵੇਖੋ ਵੀਰੇ ਥਣ ਚੈੱਕ ਕਰ ਲਓ।
ਬਾਕੀ ਆ ਵੀ ਠੰਡੀ ਸੀਲ ਜੀ।
ਠੀਕ ਆ, ਮਗਰ ਵੱਛਾ ਆ ਗਿਆ ਹੈ ਨਾ ਜੀ।
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਇਹਦਾ।
ਇਹ ਵੀ ਵੈੜ ਦੋਂਦੀ ਜੇ, ਮੂੰਹ ਦੀ ਚੋਗੀ ਲੱਗੀ ਜੇ ਹਲੇ।
ਠੀਕ ਹੈ ਜੀ, ਇੱਕ ਹਫ਼ਤਾ ਪਿਆ।
ਹਾਂਜੀ, ਕੋਈ ਹਫਤਾ ਖੜਦੀ ਜੇ। ਹਾਂਜੀ, ਬਾਕੀ ਹੈ ਵੀ ਠੰਡੀ ਸੀਲ ਜੇ, ਪਿਓਰ ਜਰਸੀ ਜੇ।
ਖੋਲ ਖੋਲੋ ਵੀਰ ਜੀ, ਇੱਕ ਹਫ਼ਤਾ ਪਿਆ ਹੈ ਨਾ।
ਹਾਂਜੀ ਵੀਰ ਜੀ।
ਵੇਖੋ ਵੀਰੇ, ਜਰਸੀ ਵੈੜ ਆ ਗਈ ਆ, ਐ ਨਿੱਕਾ ਨਿੱਕਾ ਕੰਨ ਆ ਗਿਆ, ਮੋਟੀ ਅੱਖ, ਥਣ ਥੁਣ ਵੀ ਵਧੀਆ ਲੱਗਿਆ ਜੀ। ਇੱਕ ਹਫ਼ਤਾ ਬਾਕੀ ਹੈ ਨਾ ਜੀ।
ਹਾਂਜੀ ਵੀਰ ਜੀ।
ਲੈ ਵੀਰ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ
ਇਹ ਵੀ ਦੇ ਦੀ ਬਤਾਲੀ ਹਜ਼ਾਰ ਦੀ।
ਬਤਾਲੀ ਦੀ।
ਹਾਂਜੀ ਵੀਰ ਜੀ।
ਠੀਕ ਹੈ, ਦੋ ਛੱਡ ਦਿਓ।
ਪੂਰਾ ਪੰਜ ਹੋਰ ਛੱਡੋ, ਪੂਰੇ ਪੈਂਤੀ ਦੀ ਦੇ ਦਾਂਗੇ ਯਸ ਨੂੰ।
ਠੀਕ ਹੈ ਵੀਰੇ, ਰੇਟ ਜਾਇਜ਼ ਆ।
ਹਾਂਜੀ ਵੀਰ।
ਵੇਖੋ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ, ਰੇਟ ਵੀਰ ਦੇ ਨਿੱਕੇ ਨਿੱਕੇ ਕੀਤੇ ਆ, ਸੋਹਣੀ ਵੈੜ ਆ। ਬਾਕੀ ਚਾਰੂ ਚੂਰੂ ਵੀਰੇ ਹਨਾ, ਚਾਰੂ ਪਸ਼ੂ ਦੁੱਧ ਭਰਦਾ।
ਹਾਂਜੀ ਵੀਰ ਜੀ।
ਪੈਂਤੀ ਦੀ ਹਾਂ ਨਾ, ਚੌਂਤੀ ਦੀ।
ਇਹਦੇ ਚੋਂ ਹੀ ਛੋੜ ਭਾਜੀ।
ਚੌਂਤੀ ਦੀ ਜਾਂਦੇ ਵੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੈੜ ਜਰਸੀ।
ਇਹ ਵੀ ਵੈੜ ਸੂਣ ਵਾਲੀ ਜੇ, ਕੋਈ ਦਸ ਦਿਨ ਖੜਦੀ ਜੇ।
ਹਾਂਜੀ, ਦਿਨ ਦਸ ਲੈ ਜੂ।
ਹਾਂਜੀ ਵੀਰ ਜੀ। ਹਾਂਜੀ, ਜਰਸੀ ਜੇ ਬਾਕੀ।
ਸੂਆ ਵੀਰੇ ਦੂਜਾ।
ਸੂਆ ਵੀਰ ਜੀ ਦੂਜਾ ਜੇ। ਹਾਂਜੀ, ਠੰਡੀ ਸੀਲ ਹੈ ਵੀ।
ਤਾਂ ਵੇਖੋ ਵੀਰਿਓ, ਐ ਬੋਦੀ ਵਾਲੀ ਵੈੜ ਆ ਗਈ ਇਹ ਵੀ।
ਐ ਛੋਟਾ ਕਰਦਾ ਕੋਈ।
ਕਮਾ ਲਓ ਵੀਰੇ। ਲੰਮੀ ਬੇਲ ਦੀ ਵੀਰਿਓ,
ਹਾਂਜੀ, ਲੈਂਦੀ ਦਸ ਕੁ ਦਿਨ।
ਕੱਦ ਪੱਧਰਾ, ਬੇਲ ਲੰਮੀ, ਢਿੱਲਾਂ ਢੁੱਲਾਂ ਬਹੁਤ ਨੇ ਹਨਾ ਜੀ।
ਹਾਂਜੀ ਵੀਰ ਜੀ।
ਤਾਂ ਵੀਰ ਜੀ ਇਹਦਾ ਮੁੱਲ?
ਇਹ ਵੀ ਵੀਰ ਜੀ ਦੇ ਦਈਏ ਹਿਸਾਬ ਨਾਲ ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਜੀ।
ਹਾਂਜੀ।
ਠੀਕ ਆ। ਇਹ ਕਿੰਨੇ ਦਿਨ ਲੈ ਜੂ ਇਹ?
ਕਰ ਦੋ ਮਤ ਦਸ ਦਿਨ ਖੜੂਗੀ ਮਾਂ ਨਾਲ, ਬਾਰਾਂ ਤੇਰਾਂ ਕਿਲੋ ਦੁੱਧ ਦੇਗੀ।
ਪੰਜੀ ਜੋ ਦੋ ਛੱਡੋ, ਤੇਈ।
ਦੇਗੀ ਦੇਗੀ ਦੇਗੀ। ਟੋਕਰਾਂ ਦਾ ਭਾਅ ਭਾਜੀ
ਹਾਂ ਨਾ,
ਜਾਣ ਦੋ ਤਈ ਦੀ,
ਜਾਨ ਤਾਂ ਕੋਈ ਨਹੀਂ, ਹਜ਼ਾਰ ਹੋਰ,
ਚੌਵੀ।
ਬਾਈ ਹਜ਼ਾਰ ਦੀ ਜਾਣ ਦੋ।
ਬਾਈ ਹਜ਼ਾਰ ਦੀ ਜਾਨ।
ਠੀਕ ਹੈ ਵੀਰੇ। ਤਾਂ ਟਿੱਪਣ ਟੁੱਪਣ ਕਿਵੇਂ ਦੀ ਆਈ?
ਟੋਕਰ ਵਾਲਾ ਭਾਈ ਹਲੇ।
ਸਾਫ ਆ, ਸਾਫ ਆ।
ਹਾਂਜੀ, ਚੀਪਾ ਹੀ ਹਲੇ ਤੇ ਸ਼ਹਿਦ ਹੋਣ ਡਿਆ ਜੀ।
ਠੀਕ ਹੈ ਜੀ।
ਹਾਂਜੀ।
ਟੋਕਰਾਂ ਦਾ ਭਾਅ ਕਰ ਕੇ ਸੱਜਰ ਦੇ ਦੇਣੇ।
ਰੇਟ ਨਿੱਕੇ ਨਿੱਕੇ ਤੁਹਾਡੇ ਹੁੰਦੇ ਹਨਾ ਵੀਰੇ, ਹਰ ਵੀਡੀਓ 'ਚ ਵਪਾਰੀ ਵੀਰ ਪਸ਼ੂ ਖੜਦੇ ਤੁਹਾਡੇ
ਹਾਂਜੀ ਵੀਰ ਜੀ।
ਦਸ ਗਿਆਰਾਂ ਕਿਲੋ ਤੋਂ ਨਹੀਂ ਮਰ ਚੱਲੀ, ਦਸ ਗਿਆਰਾਂ ਕਿਲੋ ਆਰਾਮ ਨਾਲ ਦੇਣੀ।
ਕੋਲੇ। ਬਿਲਕੁਲ ਵੀਰੇ। ਸੋਹਣੀ ਵੈੜਾ, ਝੁੰਗੀ ਵੈੜਾ ਗਈ, ਚਿੱਟੇ ਸਿੰਗ ਵਾਲੀ।
ਹਾਂਜੀ ਵੀ ਗੱਭਣ ਜੇ, ਕੋਈ ਅੱਠ ਦਸ ਦਿਨ ਖੜਦੀ ਜੇ ਵੀ, ਦੂਜਾ ਸੂਆ ਜੇ ਵੈੜ।
ਠੀਕ ਹੈ, ਠੀਕ ਹੈ ਜੀ। ਵੇਖੋ ਵੀਰਿਓ, ਐ ਫੇਸ ਕੁਆਲਿਟੀ ਬਹੁਤ ਘੈਂਟ ਆ, ਚਿੱਟਾ ਸਿੰਗ ਆ ਗਿਆ, ਝੁੰਗੀ ਵੈੜ। ਦਿਨ ਦਸ ਪਏ ਜੀ।
ਹਾਂਜੀ ਹਾਂਜੀ ਵੀਰ ਜੀ।
ਕਮਾ ਲਓ ਵੀਰ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ?
ਇਹ ਵੀ ਵੀਰ ਜੀ ਦੇ ਦਈਏ ਬੱਤੀ ਹਜ਼ਾਰ ਦੀ।
ਦੋ ਛੱਡ ਦਿਓ।
ਪੰਜ ਹੋਰ ਛੱਡੋ, ਪੂਰੇ ਪੰਜੀ ਦੀ ਦੇਵਾਂਗੇ।
ਕਿੱਥੋਂ ਲੈਂਦੇ ਵੀਰ ਜੀ ਨਿੱਕੇ ਨਿੱਕੇ ਰੇਟ ਐਡੇ ਕੱਢ ਕੇ ਤੁਸੀਂ?
ਇਹ ਵੇਖ ਹੀ ਮਿਲ ਜਾਂਦੇ, ਭਾਅ ਨੇ ਭਾਅ ਨੇ ਦੇ ਦੀ ਜੇ।
ਡੰਗਰ ਤੁਸੀਂ ਪੜ ਭਾਣ ਵਾਲੇ ਹੁੰਦੇ ਹਨਾ ਵੀਰੇ, ਤੁਹਾਡੇ ਏਰੀਏ ਪਸ਼ੂ ਬਹੁਤ ਜਾਇਜ਼ ਮਿਲਦਾ।
ਹਾਂਜੀ ਵੀਰ ਜੀ। ਬਾਕੀ ਢਿੱਲਾ ਢੁੱਲਾ ਬੜੀਆਂ ਜੇ ਵੈੜ, ਠੰਡੀ ਸੀਲ ਜੀ।
ਟੋਕਰਾਂ ਦੇ ਭਾਅ, ਟੋਕਰਾਂ ਦੇ ਭਾਅ ਦੇਣੀਆਂ ਸੱਜਣਾ ਅੱਜ, ਦਸ ਦਸ ਬਾਰਾਂ ਬਾਰਾਂ ਕਿਲੋ ਦੁੱਧ ਦੇਣਾ।
ਕਿਆ ਬਾਤ ਹੈ ਜੀ। ਐ ਨਿੱਕੇ ਨਿੱਕੇ ਰੇਟ ਆ, ਸੋਹਣੀਆਂ ਵੈੜਾਂ ਨੇ।
ਹਾਂਜੀ।
ਫਿਰ ਵੀਰ ਜੀ ਦੁੱਧ ਵੀ ਇਹਨਾਂ ਦਾ ਮਈਆਂ ਵਰਗਾ ਹਨਾ।
ਹਾਂਜੀ ਵੀਰ ਜੀ, ਸੰਘਣਾ।
ਠੀਕ ਆ,
ਇਹ ਵੀ ਵੈੜ ਸੂਈ ਚ ਬਾਰਾਂ ਕਿਲੋ ਦੁੱਧ ਹਾਜ਼ਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਬੱਚਾ ਇਹਦਾ?
ਬੱਚਾ ਇਹਦਾ ਹੈ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੇਖੋ ਵੀਰੇ, ਬਾਰਾਂ ਕਿਲੋ ਦੁੱਧ ਆ ਗਿਆ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ, ਥਣ ਸੋਹਣਾ ਥਣ ਲੱਗਿਆ, ਵੇਥ ਵੇਥ ਤੇ ਥਣ ਆ ਗਿਆ ਜੋ। ਸੋਹਣੀ ਵੈੜਾ, ਲੇਵਾ ਲੂਆ ਚੰਗਾ, ਧਲੱਲੇਦਾਰ ਵੀਰੇ ਲੱਗਿਆ, ਬਾਰਾਂ ਕਿਲੋ ਦੁੱਧ ਮੌਜੂਦ ਆ ਜੀ।
ਹਾਂਜੀ, ਚੋ ਕੇ ਖੜੇ ਭਾਜੀ, ਕੋਈ
ਠੀਕ ਹੈ। ਚਵਾ ਕਿਵੇਂ ਦਾ ਲੱਗਾ ਵੀਰ ਜੀ?
ਚਵਾ ਵੀਰ ਜੀ ਇੱਕ ਨੰਬਰ ਜੇ, ਠੰਡੀ ਸੀਲ ਜੀ।
ਪੋਲਾ ਪੋਲਾ
ਠੀਕ ਹੈ ਜੀ,
ਹਾਂਜੀ। ਨਿਆਣੇ ਝੋਲੇ ਭਾਈ ਦੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ?
ਇਹ ਵੀ ਵੀਰ ਜੀ ਦੇ ਦਈਏ ਸੈਂਤੀ ਹਜ਼ਾਰ ਦੀ।
ਦੋ ਛੱਡ ਦਿਓ,
ਹੋਰ ਛੱਡੋ, ਪੂਰੇ ਤੇ ਇਕੱਤੀ ਹਜ਼ਾਰ ਦੀ ਦੇ ਦਈਏ।
ਤੀਹ ਦੀ ਜਾਣ ਦਿਓ। ਹਾਂ ਨਾ।
ਚਲੋ ਜਾਣ ਦੋ ਤੀਹ ਤੁਸੀਂ ਆਪ।
ਦੁੱਧ ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ ਹਾਜ਼ਰ ਹੋਏਗਾ ਇਸ ਟਾਈਮ।
ਠੀਕ ਹੈ ਜੀ। ਵੇਖੋ ਵੀਰ ਜੀ, ਲੇਵਾ ਲੂਆ ਚੈੱਕ ਕਰ ਲਓ, ਬਾਰਾਂ ਕਿਲੋ ਦੁੱਧ ਆ, ਲੇਵਾ ਲੂਆ ਚੰਗਾ ਲੱਗਿਆ।
ਬਾਕੀ ਕੋ ਦੋ ਟਾਈਮ ਚੋ ਕੇ ਖੜੇ।
ਠੀਕ ਹੈ ਜੀ।
ਚੋ ਕੇ ਖੜੇ, ਕੋਈ ਗੱਲ ਨਹੀਂ, ਤਸੱਲਾ ਕਰਕੇ।
ਹਾਂਜੀ ਵੀਰ ਜੀ।
ਹਾਂ ਨਾ, ਕਿੰਨੇ ਦੀ ਹੋ ਗਈ ਵੀਰ ਜੀ ਇਹ ਹੁਣ?
ਇਹ ਹਾਂ ਨਾ ਤੀਹ ਦੀ।
ਤੀਹ ਦੀ।
ਹਾਂਜੀ ਵੀਰ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਤਾਂ ਬਾਕੀ ਵੇਖੋ ਵੀਰਿਓ, ਰੇਟ ਵੀ ਇਹਦੇ ਬਿਲਕੁਲ ਨੋਰਮਲ ਆ, ਪੰਜੀ ਇੱਕੀ ਹੈ ਨਾ ਜੀ, ਜਾਇਜ਼ ਜਾਇਜ਼ ਰੇਟ ਆ। ਚੰਗੀਆਂ ਵੈੜਾਂ ਨੇ, ਤਾਜੀ ਸੂਈ ਵੀ ਚੰਗੀ ਵੈੜ ਆ।
ਤਾਂ ਬਾਕੀ ਵੀਰਾਂ ਨੂੰ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਆਪਦੀ ਚਵਾਈ ਕਰੋ, ਪਾਸ ਕਰੋ, ਵੇਚ ਚਾ ਕੇ ਲਓ, ਤੁਹਾਡਾ ਆਪਦਾ ਖੁਦ ਦਾ ਵੀਰੇ ਫਰਜ਼ ਬਣਦਾ ਜੀ। ਬਾਕੀ ਬਿਲਕੁਲ ਵੀਰ ਜੀ, ਬਿਲਕੁਲ ਜੀ, ਕਿਉਂਕਿ ਤੁਸੀਂ ਤਾਂ ਵੀਰ ਜੀ ਹੁਣ ਰਕਮ ਖਰਚ ਕੇ ਲਿਆਏ ਹਨਾ।
ਪੈਸੇ ਖਰਚਣੇ ਹਰ ਇੱਕ ਵੀਰ ਭਰਾ ਨੇ ਚੋ ਕੇ ਖੜੇ ਜੀ, ਤਸੱਲਾ ਕਰੋ।
ਤਾਂ ਬਾਕੀ ਚਲੋ ਅਗਲੇ ਬੰਨੇ ਵੀਰੇ ਹੁਣੀ ਆਪਣੀ ਤਸੱਲੀ ਕਰਕੇ ਪਸ਼ੂ ਲਓ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਵਹਿੜਾਂ ਸੋਹਣੀਆਂ ਨੇ, ਰੇਟ ਤੁਸੀਂ ਵੇਖ ਹੀ ਲਏ ਵੀਰੇ, ਰੇਟ ਨੋਰਮਲ ਆ। ਬਾਕੀ ਵੀਰਾਂ ਨੂੰ ਬੇਨਤੀ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸਿਓ ਇੱਕ ਵਾਰੀ।
ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਡੇਅਰੀਵਾਲ ਕਿਰਦ ਜੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ,
ਨੰਬਰ ਜੇ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ, ਦੂਜਾ ਨੰਬਰ ਜੇ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।